ਕੌਡੀ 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 ਕੌਡੀ।
ਕੀਤੀ ਹੈ। ਪ੍ਰਬੰਧਕਾਂ ਵੱਲੋਂ ਵੀ ਅੱਜ ਕੋਈ ਕਮੀ ਨਹੀਂ, ਉਹਨਾਂ ਨੇ ਆਪਣਾ ਫਰਜ਼ ਪੂਰਾ ਕਰ ਦਿੱਤਾ ਹੈ। ਨਿਊਜ਼ੀਲੈਂਡ ਦੀ ਟੀਮ ਸਾਰੀ, ਮੇਰਾ ਖਿਆਲ ਆ ਵੀ ਉਹਨਾਂ ਦੇ ਪ੍ਰਬੰਧਕ ਵੀ ਆ ਗਏ ਆ, ਦੂਜੇ ਪਲੇਅਰ ਵੀ ਗਰਾਊਂਡ ਦੇ ਵੱਲ ਆ ਰਹੇ ਆ। ਅੱਜ ਦੇ ਮੇਰੇ ਵੀਰੋ ਤੀਜੇ ਇੰਟਰਨੈਸ਼ਨਲ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਸਭ ਤੋਂ ਪਹਿਲਾ ਖਿਡਾਰੀ ਗਰਾਊਂਡ ਦੇ ਵਿੱਚ ਆਉਣ ਵਾਲਾ ਉਹ ਸੰਦੀਪ ਸੁਲਤਾਨ ਸ਼ਮਸ਼ਪੁਰੀ ਹੈ ਮੇਰੇ ਵੀਰੋ। ਸ਼ਾਹਕੋਟ ਦੀ ਟੀਮ ਦੇ ਲਈ ਪੰਜਾਬ ਦੇ ਕੱਪਾਂ ਤੇ ਖੇਡਦਾ ਤੇ ਇਹ ਇੱਕ ਵਧੀਆ ਪ੍ਰੋਫੈਸ਼ਨਲ ਖਿਡਾਰੀ ਦੀ ਨਿਸ਼ਾਨੀ ਹੁੰਦੀ ਹੈ, ਸਮੇਂ ਦੇ ਨਾਲ ਗਰਾਊਂਡ ਦੇ ਵਿੱਚ ਆਇਆ। ਭਾਵੇਂ ਚਲੋ ਇਹ ਤੇ ਹੁਣ ਟੀਮਾਂ ਵਾਲੇ ਆਵਾਜ਼ਾਂ ਮਰਵਾ ਲੈਂਦੇ, ਪਰ ਫਿਰ ਵੀ ਸਭ ਤੋਂ ਪਹਿਲਾਂ ਆਇਆ। ਲੈ ਵੀ ਸੁਲਤਾਨ, ਇੱਕ ਵਾਰ ਫਤਿਹ ਬੁਲਾ ਦੇ। ਲੈ ਵੀ ਕੈਮਰੇ ਵਾਲਾ ਘੁਮਾ ਦੇ ਇੱਕ ਵਾਰ ਕੈਮਰਾ। ਦੁਨੀਆ ਦਾ ਵੱਡਾ ਮਾਲ, ਮੈਂ ਬੇਨਤੀ ਕਰਾਂਗਾ ਵੀ ਤਾੜੀਆਂ ਜ਼ੋਰਦਾਰ ਮਾਰ ਦਿਓ ਇਸ ਨੌਜਵਾਨ ਦੇ ਲਈ। ਅੱਜ ਮੇਰੇ ਵੀਰੋ ਪ੍ਰੀਤਮ ਸਿੰਘ ਪਹਿਲਵਾਨ ਵੀ ਆਇਆ ਹੋਇਆ ਹੈ, ਜਿਹਦੇ ਪੁੱਤ ਨੇ ਦੁਨੀਆ ਦੇ ਵਿੱਚ ਨਾਮ ਕੀਤਾ ਹੈ। ਸ਼ਮਸ਼ਪੁਰ ਪੰਜਾਬ ਦੇ ਵਿੱਚ ਨੌਂ ਨੇ ਤੇ ਤਿੰਨ ਕੱਲੇ ਮੇਰੇ ਵੀਰੋ ਪਟਿਆਲੇ ਜ਼ਿਲ੍ਹੇ 'ਚ ਹੈ। ਪ੍ਰੀਤਮ ਸਿੰਘ ਜੀ, ਜਦੋਂ ਪੁੱਛਦੇ ਆ ਨਾ ਪਟਿਆਲੇ ਦੇ ਵਿੱਚ ਜਾ ਕੇ ਵੀ ਸ਼ਮਸ਼ਪੁਰ ਜਾਣਾ ਹੈ, ਤੇ ਲੋਕ ਗੱਲਾਂ ਕਰਦੇ ਆ ਵੀ ਅੱਛਾ ਪ੍ਰੀਤਮ ਵਾਲੇ ਸ਼ਮਸ਼ਪੁਰ ਜਾਣਾ। ਇਹ ਮਾਣ ਜਿਹੜਾ ਤੁਹਾਡੇ ਸ਼ਮਸ਼ਪੁਰ ਨੂੰ ਮਿਲਿਆ ਔਰ ਵਾਹਿਗੁਰੂ ਮਿਹਰ ਕਰੇ ਇਹ ਮਾਣ ਤਾਣ ਇਦਾਂ ਹੀ ਬਣੇ ਰਹਿਣ। ਸੁਰ ਸਿੰਘ ਦਾ ਅੰਬਾ ਅੱਜ ਦੇ ਮੇਲੇ ਤੇ ਮੇਰੇ ਵੀਰੋ ਭੁਲੱਥ ਦੇ ਮੇਲੇ ਦਾ ਸੋਲਾਂ ਲੱਖ ਦੇ ਮੋਟਰਸਾਈਕਲ ਦਾ ਜੇਤੂ ਹਾਈਬੂਸਾ ਦਾ ਅੰਬਾ ਸੁਰ ਸਿੰਘ ਵਾਲਾ ਵੀ ਪੁੱਜ ਗਿਆ। ਤਾੜੀਆਂ ਇਸ ਨੌਜਵਾਨ ਦੇ ਲਈ ਵੀ ਇੱਕ ਵਾਰ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਦੁਨੀਆ ਦੇ ਵੱਡੇ ਮੱਲ ਅੰਬਿਆ ਬਲਾ ਫਤਿਹ ਥੋੜੀ ਜਿਹੀ ਗਰਾਊਂਡ ਦੇ ਵਿੱਚ ਆ ਕੇ ਕੈਮਰੇ ਵਾਲਿਆ, ਹੁਣ ਕੈਮਰੇ ਤੇ ਹੈ ਨਹੀਂ ਤੂੰ, ਘੁਮਾ ਦੇ ਇੱਕ ਵਾਰ ਕੈਮਰਾ, ਦੇਖ ਦੁਨੀਆ ਦਾ ਵੱਡਾ ਮੱਲ ਅੱਜ ਦੇ ਸਮੇਂ ਦਾ। ਇੱਕ ਵਾਲਾ ਇੱਕ ਵਾਰ ਰੁੜਕੀ ਵਾਲਾ ਸੋਹਣ ਮੇਰੇ ਵੀਰੋ ਕਿਸੇ ਮਹਿਫਲ ਦੇ ਵਿੱਚ ਬੈਠਾ ਸੀਗਾ, ਗੱਲਾਂ ਚੱਲ ਪਈਆਂ ਬਈ ਅੱਜ ਦੇ ਸਮੇਂ ਦੇ ਰੇਡਰ, ਉਹ ਗੱਲਾਂ ਕਰਨ ਲੱਗੇ ਵੀ ਯਾਰ ਪਹਿਲਾਂ ਰੇਡਰ ਏਡੇ ਏਡੇ ਹੁੰਦੇ ਰਹੇ ਆ, ਜਦੋਂ ਗੱਜਣ ਵਾਲੀ ਗੋਲੂ ਵਰਗੇ ਖੇਡਦੇ ਰਹੇ ਆ, ਵੀ ਵੱਡੇ ਵੱਡੇ ਰੇਡਰ ਹੁੰਦੇ ਸੀਗੇ। ਕਹਿੰਦਾ ਵੀ ਅੱਜ ਦੇ ਸਮੇਂ 'ਚ ਮੈਂ ਦੋ ਬੰਦਿਆਂ ਨੂੰ ਹੀ ਰੇਡਰ ਮੰਨਦਾ ਬਈ, ਨਹੀਂ ਤੇ ਰੇਡਰਾਂ ਨੂੰ ਕਹਿਣਾ ਪੈਂਦਾ ਵੀ ਤੇਰੀ ਕਬੱਡੀ ਆ ਗਈ, ਵੀ ਜਾ ਕਬੱਡੀ ਪਾ ਕੇ ਜਾ, ਕਬੱਡੀ ਪਾ ਕੇ ਆ। ਆ ਜਿਹੜੇ ਦੋਨੋਂ ਪਲੇਅਰ ਗਰਾਊਂਡ ਦੇ ਵਿੱਚ ਆਏ ਆ, ਭਾਵੇਂ ਅੰਬਾ ਭਾਵੇਂ ਸੁਲਤਾਨ, ਇਹਨਾਂ ਨੂੰ ਲੋੜ ਕਹਿਣ ਦੀ ਨਹੀਂ ਪੈਂਦੀ ਮੇਰੇ ਵੀਰੋ। ਇਹ ਜਿਹੜੀ ਵੀ ਟੀਮ ਲਈ ਖੇਡਦੇ ਆ, ਭਾਵੇਂ India, Canada, U S A, England, ਇਹ ਲਾਈਨ ਤੇ ਆ ਕੇ ਖੜ ਜਾਂਦੇ ਆ। ਦੋਨਾਂ ਦੀ ਇੱਕ ਸਿਫਤ ਹੈ ਵੀ ਇਹ ਟੀਮ ਨੂੰ ਕਬੱਡੀਆਂ ਪਾ ਕੇ ਜਿਤਾਉਣ ਦਾ ਦਮ ਰੱਖਦੇ ਆ। ਇਹਨਾਂ ਦੋਨਾਂ ਦੇ ਲਈ ਤਾੜੀਆਂ ਇੱਕ ਵਾਰ ਜ਼ੋਰਦਾਰ ਮਾਰ ਦਿਓ। ਇਹ ਅੱਜ ਦੇ ਸਮੇਂ ਦੇ one of the best raider in the kabaddi ਮੇਰੇ ਵੀਰੋ, ਅੱਜ ਦੇ ਸਮੇਂ ਦੇ ਸਭ ਤੋਂ ਦੁਨੀਆ ਦੇ ਵੱਡੇ ਰੇਡਰ ਗਰਾਊਂਡ ਦੇ ਵਿੱਚ ਹੈ, ਨਿਊਜ਼ੀਲੈਂਡ ਟੀਮ ਦੇ ਵੱਲੋਂ ਖੇਡਣਗੇ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।